ਉਹ ਬੈਠੀ ਆ, ਉਹਨੂੰ ਪੁੱਛਦੇ ਆ ਪਹਿਲਾਂ, ਪਤਾ ਨਹੀਂ ਕੀ ਪਤੀਲੀ ਧਰੀ ਬੈਠੀ ਐ। ਪਾਲੀ।
ਹਾਂਜੀ।
ਆ ਕੀ ਬਣਾਈ ਨੇ?
ਇਹ ਤਾਂ ਮੈਂ ਬਾਜਰਾ ਰਿੰਨਦੀ ਆ ਬੱਚਿਆਂ ਖਾਤਰ, ਮੈਂ ਠੰਡ ਆ ਨਾਲੇ ਚੱਲ ਵੀ ਕੋਈ ਖਾ ਪੀ ਲੈਣੀਆਂ ਵਿਚਾਰੀਆਂ, ਤਾਕਤ ਆਜੂ, ਠੰਡ ਤੋਂ ਬਚਣਗੀਆਂ।
ਉਹ ਤਾਂ ਖੈਰ ਠੀਕ ਹੈ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀਗੀ।
ਹਾਂ। ਹਾਂ।
ਮੈਂ ਐਂ ਕਹਿੰਦਾ ਸੀਗਾ, ਮੈਂ ਕਿਹਾ ਹਰਾ ਵੱਢ ਕੇ ਲਿਆਉਣਾ ਦੋ ਤਿੰਨ ਦਿਨਾਂ ਨੂੰ।
ਦੋ ਤਿੰਨ ਦਿਨਾਂ ਦਾ?
ਹਾਂ।
ਦੋ ਤਿੰਨ ਦਿਨਾਂ ਦਾ ਹਰਾ ਤਾਂ ਬਾਅਦ ਚ, ਤੇ ਪਹਿਲਾਂ ਤੂੰ ਰੋਟੀ ਖਾ ਕੇ ਤੜਕੇ ਦਾ ਕਿੱਦਾਂ ਡਿੱਬਿਆ ਹੋਇਆ?
ਉਹ ਮੇਰੀ ਗੱਲ ਸੁਣ, ਉੱਥੇ ਨਾ ਟਰੈਲੀ ਤਿਆਰ ਕਰੀ ਜਾਂਦੇ ਆ, ਖਨੌਰੀ ਬਾਰਡਰ ਤੇ ਜਾਣਗੇ।
ਹਾਂ। ਹਾਂ। ਅੱਛਾ, ਤੂੰ ਉੱਥੋਂ ਆਇਆ?
ਹਾਂ, ਤੇ ਮੇਰੀ ਗੱਲ ਸੁਣੋ, ਉਹ ਕਹਿੰਦੇ ਮੈਨੂੰ, ਕਹਿੰਦੇ ਤੂੰ ਵੀ ਚੱਲ, ਤੇ ਫਿਰ ਮੈਂ ਮੈਂ ਆਖਿਆ ਭਾਈ ਮੈਂ ਤਾਂ ਆਪ ਜਾਊਂਗਾ, ਮੈਂ ਹਰਾ ਵੱਢ ਲਿਆਵਾਂ ਦੋ ਤਿੰਨ ਦਿਨਾਂ ਦਾ।
ਅੱਛਾ ਅੱਛਾ, ਦੋ ਤਿੰਨ ਦਿਨਾਂ ਦਾ?
ਹਾਂ।
ਨਾ ਨਾ, ਕਿਤੇ ਨਹੀਂ ਜਾਣਾ ਹੈਗਾ, ਆਪਣੇ ਨਹੀਂ ਸਰਦਾ ਘਰੇ, ਤੇ ਮੱਝ ਕੌਣ ਚੋਊਗਾ ਆਪਣੀ? ਤੇ ਨਾਲੇ ਮੇਰੀ ਤਾਂ ਮਾਂ ਦੁਖਦੀ ਆ।
ਮੇਰੀ ਗੱਲ ਸੁਣ, ਤੂੰ ਤੇ ਮਾਤਾ ਦੋਨੇ ਜਾਣੇ ਨਾ ਰਲ ਮਿਲ ਕੇ ਘਰੇ ਦੋ ਤਿੰਨ ਦਿਨਾਂ ਦਾ ਕਿੱਡੀ ਗੱਲ ਹੈ ਯਾਰ, ਤਿੰਨ ਦਿਨ ਲਾਵਾਂਗੇ, ਵੱਧ ਤੋਂ ਵੱਧ ਚੌਥੇ ਦਿਨ ਤਾਂ ਅਸੀਂ ਮੁੜ ਆਵਾਂਗੇ।
ਫਿਰ ਮੈਂ ਵੀ ਤਿੰਨ ਕੁ ਦਿਨ ਹੀ ਲਾ ਆਊਂ, ਮੈਂ ਵੀ ਪਿੰਡ ਜਾਨੀ, ਛੁੱਟੀਆਂ ਜਵਾਕਾਂ ਨੂੰ, ਫਿਰ ਸਕੂਲ ਲੱਗ ਜਾਣਗੇ ਇਹਨਾਂ ਦੇ। ਅੱਜ ਪੰਜ ਤਰੀਕ ਤਾਂ ਹੋ ਗਈ, ਅੱਠ ਤਰੀਕ ਨੂੰ ਸਕੂਲ ਲੱਗਣੇ ਇਹਨਾਂ ਦੇ, ਮੈਂ ਅੱਠ ਦੇ ਅੱਠ ਨੂੰ ਮੈਂ ਮੁੜ ਆਊਂਗੀ।
ਤਾਂ ਹੀ ਤਾਂ ਫਿਰ ਮੈਂ ਜਾਣਾ, ਕੋਈ ਗੱਲ ਨਹੀਂ, ਜਦੋਂ ਮੈਂ ਆ ਗਿਆ ਫਿਰ ਤੂੰ ਦੋ ਦਿਨ ਤੂੰ ਲਾ ਆਈ।
ਤੇ ਤੂੰ ਫਿਰ ਤੂੰ ਦੱਸ ਕੀ ਕਰਨਾ, ਤੇਰੇ ਬਿਨਾਂ ਤਾਂ ਮੱਝ ਨਹੀਂ ਮਿਲਦੀ ਹੈਗੀ, ਤੂੰ ਮੇਰੇ ਤਾਂ ਛੁੱਟੀਆਂ ਖਤਮ ਹੋ ਜਾਣਗੀਆਂ ਜਵਾਕਾਂ ਦੀਆਂ ਮਗਰੋਂ।
ਮੇਰੀ ਗੱਲ ਸੁਣ, ਆਪਾਂ ਵੀ ਖੇਤੀ ਕਰਦੇ ਆ, ਆਪਾਂ ਵੀ ਕਿਸਾਨ ਦੇ ਪੁੱਤ ਹਾਂ, ਆਪਣਾ ਵੀ ਹੱਕ ਬਣਦਾ ਉੱਥੇ ਜਾਣ ਦਾ।
ਹਾਂ, ਹੱਕ ਤਾਂ ਬਣਦਾ ਪਰ ਨਹੀਂ ਜਾਇਆ ਜਾਂਦਾ, ਮੈਥੋਂ ਤਾਂ ਤੜਕੇ ਉੱਠ ਕੇ ਨੀਰੇ ਨਹੀਂ ਪੈਂਦੇ, ਨਾ ਮੈਥੋਂ ਨਿਕਲਣ ਧਾਰਾਂ, ਨਾ ਮੈਥੋਂ ਸੁੱਟਿਆ ਜਾਵੇ ਗੋਹਾ। ਠੀਕ ਹੈ, ਆਪਦਾ ਜੇ ਮਾਤਾ ਚੋਲੂਗੀ ਤਾਂ ਠੀਕ ਹੈ, ਜੇ ਨਹੀਂ ਮਾਤਾ ਨੂੰ ਵੀ ਚੋਈ ਆਪਦਾ ਵੇਚੋ, ਪਰ ਕੀ ਕਰਾਉਣੀਆਂ ਇਹ ਫਿਰ।
ਤੇਰਾ ਤਾਂ ਇਹੀ ਆਟੋ ਕਲੇਸ ਲੈਣਾ ਪਾਲੀ। ਫਿਰ ਮੇਰੀ ਗੱਲ ਸੁਣ, ਮੈਂ ਤਾਂ ਜਾਊਂਗਾ ਲਾਜ਼ਮੀ, ਤੂੰ ਤੇਰੀ ਮਰਜ਼ੀ ਹੈ, ਕਿਵੇਂ ਮਰਜ਼ੀ ਕਰ ਨਾ ਕਰ।
ਨਾ ਮੈਂ ਤਾਂ ਆਪ ਜਾਨੀ ਆ, ਮੈਂ ਤਾਂ ਆਪ ਜਵਾਕਾਂ ਨੂੰ ਤਿਆਰ ਕਰਦੀ ਆ, ਮੈਂ ਤਾਂ ਆਪ ਬਠਿੰਡੇ ਜਾਨੀ ਹੈਗੀ।
ਨਾ ਜ- ਮੇਰੀ ਗੱਲ ਸੁਣ, ਜੇ ਤੈਨੂੰ ਮੈਂ ਕਹਿੰਦਾ ਤੂੰ ਮੈਂ ਦੋ ਦਿਨਾਂ ਨੂੰ ਮੁੜਿਆ ਹੂੰ ਫਿਰ ਬਾਗ ਜੀ, ਫਿਰ ਕਿੱਡੀ ਖਾਸ ਗੱਲ ਹੈ?
ਨਾ ਫਿਰ ਜੇ ਸਕੂਲ ਹੀ ਲੱਗ ਜਾਣਗੇ ਜਵਾਕਾਂ ਦੇ, ਫਿਰ ਮੈਂ ਜਾ ਕੇ ਕੀ ਕਰਨਾ ਮਗਰੋਂ? ਫਿਰ ਤੂੰ ਆਖੇਂਗਾ ਉਧਰ ਹੀ ਸੁੱਤੀ ਪਈ ਸੀ।
ਮੇਰੀ ਗੱਲ ਸੁਣ, ਤੂੰ ਤਾਂ ਵੇਖ ਬੱਸ ਤੇ ਜਾਣਾ ਹੈ, ਮੈਂ ਉਹਨਾਂ ਨਾਲ ਟਰਾਲੀ ਤੇ ਜਾਣਾ ਹੈ, ਹਨਾ? ਤੇ ਉਹ ਜਾਂਦੇ ਆ ਹੁਣ ਦਸ ਪੰਦਰਾਂ ਜਾਣੇ, ਮੈਂ ਉਹਨਾਂ ਨਾਲ ਵਗ ਜੂੰਗਾ, ਬਾਕੀ ਮੈਂ ਜ਼ਮਾਨ ਫੜਾਇਆ ਉਹਨਾਂ ਨੂੰ। ਮੈਂ
ਤੂੰ ਰੀਸ ਕੀ ਕਰਨੀ ਆ, ਤੂੰ ਘਰੇ ਟਲ ਜਾ, ਟਲ ਜਾ। ਜੇ ਜਮਾਨ ਫੜਾਈ ਹੈ ਤੇ ਜਦੋਂ ਘਰੇ ਕੋਈ ਸੱਦਣ ਆਊਗਾ ਮੈਂ ਕਹਿ ਦੂੰਗੀ ਵੀ ਉਹ ਤਾਂ ਹੈ ਹੀ ਨਹੀਂ ਘਰੇ, ਇਹ ਤਾਂ ਬ- ਖੇਤ ਨੂੰ ਗਿਆ। ਤੂੰ ਘਰੇ ਟਲ ਜਾ।
ਇਹ ਫਿਰ ਇਹ ਇਹ ਫਿਰ ਕਿੱਧਰ ਨੂੰ ਗਈ ਗੱਲ? ਤੂੰ ਤਾਂ ਕਹਿੰਦੀ।
ਨਹੀਂ ਨਹੀਂ, ਕਿਤੇ ਨਹੀਂ ਜਾਣਾ, ਮੈਂ ਕਹਿ ਦੂੰਗੀ ਭਾਈ ਨਾ ਉਹ ਤੋਂ ਜਾਇਆ ਜਾਵੇ, ਅੱਜ ਨਾ ਜਾਵੇ, ਸਵੇਰੇ ਉਹ ਧਾਰ ਨਹੀਂ ਚੋਈ ਦੇ ਉਹ ਤੋਂ ਬਿਨਾਂ।
ਮੈਂ ਤਾਂ ਸਿੱਧੀ ਗੱਲ ਦੱਸਦੀ ਗੱਲ, ਮੈਂ ਤਾਂ ਜਾਊਂਗਾ ਭਲਾ ਇੱਧਰਲੀ ਇੱਧਰ ਹੋ ਜੇ, ਮੈਂ ਤਾਂ ਉਹਨਾਂ ਨੂੰ ਜ਼ਮਾਨ ਫੜਾਇਆ, ਮੈਂ ਹੁਣ ਆਪਦੀ ਬੇਇੱਜ਼ਤੀ ਕਰਾਉਣੀ ਹੈ ਤੇਰੇ ਪਿੱਛੇ?
ਅੱਛਾ, ਆਪਦੀ ਤਾਂ ਤੇਰੀ ਬੇਇੱਜ਼ਤੀ ਹੋ ਗਈ ਤੇ ਮੇਰਾ ਕੋਈ ਨਹੀਂ ਵੀ ਬਾਂਹ ਦੁਖਦੀ ਉਹ ਧਾਰਾਂ ਚੋਊ ਕੌਣ?
ਆਪੇ ਤਾਂ ਨਾ ਦੋ ਦਿਨ ਕਿਵੇਂ ਮਰਜ਼ੀ ਕੱਢਿਓ, ਮੈਂ ਤਾਂ ਜਾਊਂਗਾ ਪੱਕਾ ਜਾਊ।
ਮੈਂ ਤਾਂ ਆਪ ਚੱਲੀ ਆ ਜਵਾਕਾਂ ਨੂੰ ਤਿਆਰ ਕਰਕੇ ਪਿੰਡ।
ਪਾਲੀ।
ਹਾਂ ਮਾਤਾ।
ਉਰੇ ਆ ਪੁੱਤ।
ਕੀ ਹੈ ਮਾਤਾ?
ਕੀ ਕਰੀ ਜਾਂਦੀ ਸੀ ਪੁੱਤ? ਰੌਲਾ ਜਿਹਾ ਪਈ ਜਾਂਦਾ ਸੀ, ਜੱਗਾ ਬੋਲੀ ਜਾਂਦੀ, ਤੂੰ ਬੋਲੀ ਜਾਂਦੀ ਸੀ।
ਮੈਂ ਤਾਂ ਕਹਿੰਦਾ ਮੈਂ ਖਨੌਰੀ ਬਾਰਡਰ ਤੇ ਜਾਣਾ ਹੈਗਾ ਤੇ ਮੈਂ ਜਾਨੀ ਆ ਪਿੰਡ, ਮੈਂ ਵੀ ਤਿਆਰ ਹੁੰਨੀ ਆ, ਮੈਥੋਂ ਤਾਂ ਨੀ ਧਾਰਾਂ ਨਿਕਲਦੀਆਂ, ਮੇਰੇ ਤਾਂ ਬਾਂਹ ਦੁਖਦੀ ਐ, ਤੂੰ ਧਾਰਾਂ ਕੱਢ ਲਈ ਆਪੇ।
ਅੱਛਾ। ਲੈ ਪੁੱਤ, ਲੈ ਪੁੱਤ, ਐ ਕਿਵੇਂ ਲੱਗਦਾ ਆਊਗਾ ਕੰਮ? ਦੋਨੇ ਵਗ ਗਏ ਜਦੋਂ ਤੁਸੀਂ।
ਨਾ ਬੇਬੇ, ਮੈਂ ਤਾਂ ਜਾਊਂਗੀ, ਉਹ ਦੇਖੋ ਤਾਂ ਆਪ ਤਿਆਰ ਹੋਇਆ ਫਿਰਦਾ, ਨੀਰਾ ਲੈਣ ਜਾਂਦਾ ਤਿੰਨ ਦਿਨਾਂ ਦਾ, ਉਹ ਤਾਂ ਕਹਿੰਦਾ ਮੈਂ ਖਨੌਰੀ ਬਾਰਡਰ ਤੇ ਜਾਣਾ ਹੀ ਜਾਣਾ। ਉੱਥੇ ਕੀ ਖਨੌਰੀ ਬਾਰਡਰ ਤੇ ਕਰਨਾ ਇਹਨੇ ਇਕੱਲੇ ਨੇ?
ਚੱਲ ਪੁੱਤ, ਊਂ ਤਾਂ ਮੈਂ ਉਹਨੂੰ ਕਹਿੰਦੀ ਆ, ਸਮਝਾ ਦਿੰਦੀ, ਉਹ ਤਾਂ ਆਪਣਾ ਹੱਕ ਬਣਦਾ ਹੁੰਦਾ ਹੈਗਾ।
ਬੇਬੇ, ਹੱਕ ਬਣਦਾ ਬਣਦਾ, ਘਰੇ ਵੀ ਵੇਖੋ ਆਪਣੇ, ਜਦੋਂ ਦੁੱਧ ਦੀ ਘੁੱਟ ਨਾ ਦਿੱਤੀ ਮੱਝ ਨੇ, ਫੇਰ ਆਪਾਂ ਕੀ ਕਰਾਂਗੇ? ਆਪਾਂ ਕਿਹਦਾ ਡੋਲੂ ਚੱਕਾਂਗੇ?
ਤੂੰ ਨਾ ਲੀੜੇ ਪਾਈ ਬੈਗ 'ਚ।
ਮੈਨੂੰ ਤਾਂ ਛੁੱਟੀਆਂ ਬੇਬੇ, ਮੈਂ ਤਾਂ ਜਾਊਂਗੀ।
ਨਾ ਨਾ, ਤੂੰ ਨਾ ਜਾਈ ਪੁੱਤ, ਲੈ ਕਮਲੀ ਨਾ ਹੋਵੇ, ਘਰੇ ਕਿਵੇਂ ਸਰੂਗਾ?
ਜਾਊਂਗੀ ਮੈਂ ਤਾਂ।
ਲੈ ਪਾਲੀ ਵੀ ਉਹੇ ਜੀ ਹੋ ਰਹੀ ਹੈਗੀ, ਮੈਂ ਸਮਝਾਉਣੀ ਹੈਗੀ। ਲੈ ਸਕੂਲ ਜਵਾਕ ਫੇਰ ਹਜੇ ਵਗ ਜੀ ਜੋ ਆ ਉੱਥੋਂ ਆ ਗਿਆ ਧਰਨੇ ਤੋਂ।
ਦੇਖ ਲੈ, ਮੈਨੂੰ ਮਾਤਾ ਵੀ ਕਹਿੰਦੀ ਹੈ ਕਿ ਤੂੰ ਬੈਗ 'ਚ ਲੀੜੇ ਨਾ ਪਾਈ, ਜਾਈ ਨਾ, ਤੇ ਉਹਦੇ ਫਿਰ ਤਾਂ ਕਿ ਕੋਈ ਨਹੀਂ ਜਾਂਦੇ ਹੁੰਦੇ ਆ।
ਲੈ ਆ ਬੈਠੀ ਹੈ, ਬੋਲੀ ਜਾਂਦੀ ਹੈ, ਕੀ ਕਰੀ ਜਾਂਦੀ ਹੈਗੀ ਤੂੰ ਪਾਲੀ? ਉਹੀ ਗੱਲ ਕਰੀ ਜਾਂਦੀ ਹੈ, ਕਿਵੇਂ ਜਾਂਦੀ ਹੈ?
ਮੈਂ ਮਾਤਾ ਜਾਨੀ ਆ, ਮੈਂ ਨਹੀਂ, ਮੈਂ ਤਾਂ ਜਾਣਾ ਹੈਗਾ। ਜਦੋਂ ਉਹ ਜਾਂਦਾ ਹੈਗਾ, ਮੈਨੂੰ ਕੀ, ਮੈਂ ਤਾਂ ਆਪ ਜਾਣਾ ਹੈਗਾ। ਮੈਂ ਤਾਂ ਲੀੜੇ ਪਾਉਣੀ ਬੈਗ 'ਚ, ਤਿਆਰ ਹੁੰਨੀ ਆ ਮੈਂ ਤਾਂ।
ਨਹੀਂ ਪੁੱਤ, ਤੂੰ ਨਹੀਂ ਜਾਣਾਗਾ, ਤੂੰ ਤਾਂ ਸਿਆਣੀ ਐ, ਤੂੰ ਤਾਂ ਸਿਆਣੀ ਬਣ ਜਾ।
ਫਿਰ ਮੈਂ ਤਾਂ ਸਿਆਣੀ ਆ, ਮੈਂ ਤਾਂ ਉਹਨੂੰ ਵੀ ਸਿਆਣਾ ਬਣਾ, ਉਹਨੂੰ ਤਾਂ ਕਹਿੰਦੀ ਨਹੀਂ ਹੈਗੀ। ਮੈਨੂੰ ਤਾਂ ਤੂੰ ਕਹੇ ਤਾਂ ਬੜਕਦੇ ਨੇ ਵੀ ਤੂੰ ਜਾ ਨਾ, ਮੈਨੂੰ ਤਾਂ ਪਿੰਡ ਜਾਣ ਤੋਂ ਵੀ ਰੋਕ ਦਿੰਦੀ ਉੱਥੇ ਬਾਰਡਰਾਂ ਤੇ, ਉਹਨੂੰ ਤਾਂ ਤੂੰ ਰੋਕਦੀ ਨਹੀਂ ਹੈਗੀ ਗੀ।
ਕੋਈ ਨੀ ਪੁੱਤ, ਠੰਡ ਹੈ ਨੇ ਪਿੰਡ ਹਜੇ ਏਡੀ ਛੇਤੀ ਤੈਂ ਕੀ ਕਰਨਾ ਜਾ ਕੇ? ਠੰਡ ਦੇਖ ਕਿੰਨੀ ਪਈ ਜਾਂਦੀ ਹੈ, ਠੰਡ ਲੱਗ ਜੂ ਜਵਾਕਾਂ ਨੂੰ।
ਤੇ ਫਿਰ ਉਹਨੂੰ ਵੀ ਕਹੇ ਮਾਤਾ, ਉਹਨੂੰ ਵੀ ਠੰਡ ਲੱਗ ਜੂ, ਐਡੀ ਦੂਰ ਜਾਊਗਾ ਬਾਰਡਰਾਂ ਤੇ, ਠੰਡ ਨਾ ਲੱਗੂ ਉੱਥੇ? ਕਿਵੇਂ ਤੰਬੂਆਂ 'ਚ ਬੈਠੇ ਨੇ।
ਕੋਈ ਨੀ, ਉਹਨੂੰ ਮੈਂ ਪੁੱਛਦੀ ਆ, ਸਮਝਾ ਦੇਣੀ ਹੈਗੀ, ਪੁੱਛਦੀ ਆ ਵੀ ਨਾ ਜਾਊਗਾ।
ਪੁੱਛ ਲੈ, ਜੇ ਉਹ ਰੁਕ ਗਿਆ ਤਾਂ ਠੀਕ ਆ, ਫਿਰ ਤਾਂ ਮੈਂ ਜਾਂਦੀ ਨਹੀਂ, ਨਹੀਂ ਫਿਰ ਮੈਂ ਕੱਪੜੇ ਤਾਂ ਤਹਿ ਲਾ ਕੇ ਰੱਖ ਲੈਣੀ, ਫਿਰ ਮੈਂ ਜਾਊਂਗੀ।
ਨਹੀਂ, ਤੇਰੇ ਜਵਾਕ ਨਿਆਣੇ ਹੈਗੇ, ਧੁੰਦ ਚ ਜਾਵੇਂਗੀ ਬੱਸਾਂ ਤੇ ਬੈਗ ਲੈ ਕੇ, ਫਿਰ ਤੇ ਉਹਦੇ ਨਾਲ ਹੀ ਵਗ ਜੀ, ਦੋਨੇ ਵਗ ਜਿਓ ਤੁਸੀਂ ਜਦੋਂ ਉਹ ਆ ਗਿਆ ਉੱਥੋਂ।
ਕਿੱਥੋਂ ਬਾਰਡਰ ਤੋਂ ਜਾ ਕੇ ਆਊਗਾ?
ਫਿਰ ਮੈਂ ਇਹਨੂੰ ਸਮਝਾਉਣੀ ਹੈਗੀ, ਜੇ ਨਾ ਹਟਿਆ ਫਿਰ ਤਾਂ ਜਾਊਗਾ ਹੀ ਹੁਣ।
ਨਹੀਂ ਮਾਤਾ, ਪਹਿਲਾਂ ਤੂੰ ਕਹਿ ਕੇ ਆ, ਉਹਨੂੰ ਪੁੱਛ ਕੇ ਆ ਵੀ ਜਾਂਦਾ ਕਿ ਨਹੀਂ ਜਾਂਦਾ ਉਹ। ਉਹਨੂੰ ਰੋਕ, ਹਾਂ ਉਹਨੂੰ ਰੋਕ ਲੈ, ਉਹਨੂੰ ਰੋਕ ਲੈ, ਫਿਰ ਮੈਂ ਨਹੀਂ ਜਾਂਦੀ।
ਚੱਲ ਮੈਂ ਉਹਨੂੰ ਪੁੱਛਦੀ ਆ, ਸਮਝਾਉਣੀ ਆ ਉਹਨੂੰ। ਤੇ ਤੂੰ ਨਾ ਪੁੱਤ ਪਾ ਕੱਪੜੇ।
ਚੱਲ ਦੇਖ ਲੈ, ਉਹਨੂੰ ਤਾਂ ਆਖੇ ਮੈਂ ਕਹਿਨੀ ਆ, ਮਾਤਾ ਕਹਿੰਦੀ ਹਜੇ, ਤੇ ਮੈਨੂੰ ਕਹੀ ਤੂੰ ਤਾਂ ਕੱਪੜੇ ਨਾ ਪਾ।
ਆਹੋ, ਮੈਂ ਕਹਿਨੀ ਆ ਉਹਨੂੰ।
ਉਹ ਤਾਂ ਆਖੇ ਕੋਈ ਨੀ, ਜਦੋਂ ਜਾ ਕੇ ਆ ਗਿਆ ਤਾਂ ਕਿ ਫਿਰ ਤੂੰ ਜਾ ਵੜੀ। ਇਹ ਬੜੀ ਗੱਲ ਹੈ।
ਦੇਖਦੀ ਆ ਉਹਨੂੰ ਜੱਗੇ ਨੂੰ, ਜੇ ਆਖੇ ਲੱਗਿਆ ਤਾਂ। ਪਤਾ ਨੀ ਕੀ ਕਰਦਾ ਫਿਰਦਾ ਹੈਗਾ। ਉਹ ਫਿਰਦਾ ਹੈਗਾ ਦਾਤੀ ਤੇ ਪੱਲੀ ਜੀ ਚੱਕੀ ਟਰੈਕਟਰ ਦੇ ਨੇੜੇ। ਅੱਗੇ ਤਾਂ ਰੋਜ਼ ਸਾਈਕਲ ਤੇ ਲਿਆਉਂਦਾ ਸੀ, ਅੱਜ ਟਰੈਕਟਰ ਤੇ ਖੜਾ ਤਿਆਰ ਹੋਇਆ। ਜੱਗੇ, ਕੀ ਕਰਦਾ ਪੁੱਤ?
ਹਾਂ ਹਾਂ ਮਾਤਾ, ਮੈਂ ਤਾਂ ਹਰਾ ਵੱਢ ਕੇ ਲਿਆਉਂਦਾ ਸੀਗਾ ਮਾਤਾ।
ਅੱਗੇ ਤਾਂ ਤੂੰ ਰੋਜ਼ ਸਾਈਕਲ ਤੇ ਲਿਆਉਂਦਾ, ਅੱਜ ਕਿਵੇਂ ਟਰੈਕਟਰ ਤੇ ਜਾਈ ਜਾਂਦਾ?
ਟਰੈਕਟਰ ਦੇ ਤਾਂ ਮਾਤਾ ਮੈਂ ਐਂ ਜਾਂਦਾ ਸੀਗਾ, ਮੈਨੂੰ ਐ ਸੀਗਾ, ਮੈਂ ਕਿਹਾ ਨਾ ਮੈਂ ਮੈਂ ਆਪਣੇ ਪਿੰਡੋਂ ਟਰਾਲੀ ਆਊਗੀ ਉੱਥੇ ਖਨੌਰੀ ਬਾਰਡਰ ਤੇ, ਤੇ ਮੈਨੂੰ ਐ ਮੈਂ ਕਿਹਾ ਮੈਂ ਕਿਹਾ ਮੈਂ ਵੀ ਵਗ ਜਾਊਂਗਾ ਨਾਲ, ਤੇ ਮੈਂ ਕਿਹਾ ਦੋ ਤਿੰਨ ਦਿਨਾਂ ਹਰਾ ਵੱਢ ਲਿਆਉਂਗਾ, ਫਿਰ ਤੁਹਾਨੂੰ ਔਖਾ ਹੋ ਜੂ।
ਹਾਂ, ਅੱਛਾ
ਦੋ ਤਿੰਨ ਦਿਨਾਂ ਮੈਂ ਟੋਕਾ ਕਰਕੇ ਇਕੱਠੀ ਧਰ ਜੂ, ਤੁਸੀਂ ਮਗਰੋਂ ਚੱਕ ਚੱਕ ਕੇ ਪਾਈ ਆਇਓ।
ਅੱਛਾ, ਹਾਂ ਲਿਆਉਣਾ ਹਰਾ ਟਰੈਕਟਰ ਤੇ।
ਹਾਂ ਹਾਂ, ਨਹੀਂ ਤਾਂ ਫਿਰ ਮੈਂ ਸਾਈਕਲ ਤੇ ਲਿਆਉਣਾ ਸੀ, ਮੈਂ ਕਿਹਾ ਟਰੈਕਟਰ ਤੇ ਮੈਂ ਕਿਹਾ ਦੋ ਤਿੰਨ ਭਰੀਆਂ ਇਕੱਠੀਆਂ ਆ ਜਾਣਗੀਆਂ।
ਤੇ ਪੁੱਤ ਤੂੰ ਪਹਿਲਾਂ ਪਾਲੀ ਨਾਲ ਤਾਂ ਰਾਇ ਕਰ ਲੈਂਦਾ, ਫੇਰ ਉਹ ਕਰਦਾ, ਤੂੰ ਉਹਨਾਂ ਨੂੰ ਹਾਂ ਕਹਿ ਕੇ ਆਉਂਦਾ। ਹੁਣ ਇਹ ਰੌਲਾ ਪਾਉਂਦੀ ਹੈ, ਕਹਿੰਦੀ ਮੈਂ ਇਹਦੇ ਪੇਕੀ ਜਾਣਾ ਹੈਗਾ।
ਤਾਂ ਪੇਕੀ ਦਾ ਜਾਣਾ ਹੈ, ਅਮ, ਬੇਬੇ।
ਹਾਂ
ਮੈਂ ਤੈਨੂੰ ਐਂ ਕਹਿੰਦਾ, ਵੇਖੀ ਜੇ ਛੁੱਟੀਆਂ ਹੈ ਕਾਇ ਦਿਨ ਪਈਆਂ ਗਈਆਂ, ਤੇ ਉਹ ਜੇ ਮੈਂ ਹੁਣ ਖਨੌਰੀ ਆ, ਮੈਂ ਇਕੱਲਾ ਜਾਂਦਾ ਹੋ ਫਿਰ ਤਾਂ ਹੁੰਦਾ, ਪਿੰਡ ਚੋਂ ਕਿੰਨੇ ਬੰਦੇ ਜਾਂਦੇ ਆ, ਹੁਣ ਮੇਰਾ ਵੀ ਹੱਕ ਬਣਦੀ ਹੈ ਜਾਣ ਦਾ, ਵੀ ਆ- ਆਪਾਂ ਵੀ ਖੇਤੀ ਕਰਦੇ ਆ।
ਆਹੋ, ਉਹ ਤਾਂ ਤੇਰੀ ਗੱਲ ਮੰਨੀ ਪੁੱਤ ਮੈਂ, ਫਿਰ ਹੁਣ ਵੀ ਉਹਨੂੰ ਕਿਵੇਂ ਸਮਝਾਵਾਂ? ਫਿਰ ਤੂੰ ਹਟ ਜਾ, ਤੂੰ ਮਗਰੋਂ ਬਾਗ ਜੀ ਹੋਰ ਜਾਊਗਾ ਜਾਂ ਜਸਾ।
ਉਹ ਐ ਦੁਬਾਰੇ ਕੀ ਪਤਾ ਬੇਬੇ ਕਦੋਂ ਜਾਣ ਨਾ ਜਾਣ। ਮੈਨੂੰ ਐ ਸੀਗਾ ਵੀ ਹੁਣ ਪਿੰਡ ਦੇ ਗਏ ਆ, ਜੇ ਆਪਾਂ ਬਾਹਰਲੇ ਪਿੰਡ ਦੇ ਨਾਲ ਜਾਵਾਂਗੇ ਹਨਾ, ਉਹਨਾਂ ਨਾਲ ਫਿਰ ਮੱਤ ਜੀ ਨਹੀਂ ਮਿਲਦੀ।
ਆਹ ਫਿਰ ਉਹਨਾਂ ਨਾਲ ਮੱਤ ਜੀ ਨਹੀਂ ਮਿਲਦੀ ਹੁੰਦੀ, ਕੀ ਤਾਂ ਕਹੇ ਜੇ ਬੰਦੇ ਹੁੰਦੇ ਹਨਾ।
ਹਾਂ, ਕਹੇ ਜੇ ਹੁੰਦੇ ਆ ਵੀ ਐ ਪਿੰਡ ਦੇ ਜਾਣਗੇ। ਮੈਂ ਕਿਹਾ ਚੱਲ ਇਹਨਾਂ ਨਾਲ ਹੀ ਵਗ ਜਾ, ਇਹ ਚਾਰ ਦਿਨ ਲਾਉਣਗੇ, ਇਹਨਾਂ ਨਾਲ ਹੀ ਮੁੜ ਆਊਂਗਾ। ਇਹ ਕਿਹੜਾ ਬਾਹਲੇ ਦਿਨ ਲਾਉਣਗੇ, ਕਹਿੰਦੇ ਚਾਰ ਕੁ ਦਿਨ ਲਾਵਾਂਗੇ ਅਸੀਂ।
ਹੋਰ ਪਤਾ ਆਪਾਂ ਕਿਸਾਨ ਆ, ਆਪਾਂ ਨੂੰ ਜ਼ਰੂਰੀ ਆਉ ਤਾਂ ਜਾਣਾ ਉਹਨਾਂ ਨਾਲ।
ਹਾਂ, ਇਹ ਉਹੀ ਬਸ ਹੁਣ ਮੇਰੇ ਤੇ ਕਲੇਸ਼ ਪਾਈ ਖੜੀ ਆ, ਕਹਿੰਦੀ ਲੈ ਛੁੱਟੀਆਂ ਛੁੱਟੀਆਂ ਵੀ ਫੇਰ ਕੀ ਹੁੰਦਾ ਛੁੱਟੀਆਂ ਤੂੰ ਤੂੰ- ਜਦੋਂ ਮੈਂ ਆ ਕੇ ਤੂੰ ਮਗਰੋਂ ਬਾਈ ਜੀ ਚਾਰ ਦਿਨ ਲਾਈ ਫਿਰ।
ਨਾ ਚੱਲ ਕੋਈ ਨੀ ਪੁੱਤ, ਤੂੰ ਹੁਣ ਐ ਕਰ, ਮੈਂ ਤਾਂ ਕਹਿੰਦੀ ਨਾ ਜਾ, ਜੇ ਭਾਈ ਉਹ ਆਖੇ ਲੱਗਦੀ ਹੈ ਤਾਂ ਵਗ ਜਾ, ਪਹਿਲਾਂ ਉਹਨੂੰ ਸਮਾਰ ਕੇ ਪੁੱਛ ਲੈ, ਫੇਰ ਰੌਲਾ ਪੈ ਗਿਆ ਫੇਰ ਵੀ ਮਾੜੀ ਗੱਲ ਹੀ ਹੈ ਘਰੇ।
ਚੱਲ ਫਿਰ ਮੈਂ ਹਰਾ ਤਾਂ ਫਿਰ ਮੈਂ ਵੱਢ ਲੈਣਾ, ਹੋਰ ਕੀ ਆ ਫਿਰ। ਤੂੰ ਦੇਖ ਲੈ ਉਹਨੂੰ ਕਹਿ ਕੇ, ਤੂੰ ਉਹਨੂੰ ਕਹਦੇ ਕੁਛ ਨਹੀਂ ਹੁੰਦਾ, ਉਹਨੂੰ ਜਾਇਆ ਨੇ ਦੋ ਦਿਨ ਜੇ ਮੰਨਦੀ ਆ ਤਾਂ। ਦੇਖ ਉਹ ਤਾਏ ਕੇ ਵੀ ਜਾਂਦੇ ਆ, ਸਾਰੇ ਜਾਂਦੇ ਹੈਗੇ। ਲੈ ਹੁਣ ਮੇਰਾ
ਮੈਂ ਤਾਂ ਸਮਝਾਈ ਸੀ, ਫਿਰ ਮੈਂ ਤੇਰੀ ਚਾਚੀ ਨੂੰ ਕਹਿ ਨਹੀਂ ਐ ਵੀ ਤੂੰ ਕਹਦੇ ਵੀ ਸਾਡਾ ਵੀ ਗਿਆ ਹੋ, ਉਹਨਾਂ ਦਾ ਵੀ ਕੋਈ ਕੋਈ ਗਿਆ ਕੋਈ ਉਹਨਾਂ ਦਾ।
ਹਾਂ ਚਾਚੀ, ਉਹ ਚਾਚੀ ਦਾ ਪੋਤਾ ਗਿਆ।
ਅੱਛਾ
ਹਾਂ, ਚਾ ਚਾਚੀ ਨੂੰ ਕਹਦੇ ਚਾਚੀ ਦਾ ਪੋਤਾ ਵੀ ਗਿਆ, ਉਹਨੂੰ ਕਹਦੇ। ਹਾਂ
ਹਾਂ, ਮੈਂ ਉਹਨੂੰ ਕਹਿ ਦੇਣੀ ਫਿਰ ਤੇਰੀ ਚਾਚੀ ਨੂੰ ਵੀ ਇਹਨੂੰ ਸਮਝਾ ਦੇ ਸਾਡੀ ਪਾਲੀ ਨੂੰ ਹਨਾ, ਫਿਰ ਤੂੰ ਵਗ ਜੀ ਚੱਲ।
ਹਾਂ ਹਾਂ, ਠੀਕ ਹੈ, ਚੰਗਾ ਮਾਤਾ।
ਹਾਂ
ਜੱਗੇ ਦਾ ਪਤਾ ਲੈ ਕੇ ਆਉਂਦੀ ਆ।
ਲਾ ਆਉਂਦੀ ਆ ਭੈਣ ਤਾਂ ਆਪ ਹੀ।
ਹਾਂ ਭੈਣੇ,
ਆ ਜਾ ਚੰਗਾ, ਮੈਂ ਵੀ ਤੇਰੇ ਕੰਨੀ ਜਾਂਦੀ ਸੀ।
ਉਹ ਕਿਵੇਂ?
ਬਹਿ ਜਾ ਇੱਥੇ, ਦੱਸਦੀ ਆ ਤੈਨੂੰ, ਬਹਿ ਜਾ
ਅੱਛਾ, ਹਾਂ, ਬਹਿ ਜਾਂਦੀ ਆ।
ਬਹਿ ਜਾ। ਮੈਂ ਤਾਂ ਐ ਪੁੱਛ ਰਹੀ ਸੀ ਤੈਨੂੰ, ਮੈਂ ਕਿਹਾ ਸਾਡੇ ਤਾਂ ਨਾ ਉਹ ਜਾਂਦਾ ਜੱਗਾ ਉੱਥੇ ਧਰਨੇ ਆਇਆ ਨਾ,
ਹੂੰ, ਅੱਛਾ, ਫਿਰ ਕੀ ਹੋ ਗਿਆ?
ਤੇ ਉਹ ਨਾ ਪਾਲੀ ਰੌਲਾ ਪਾਉਂਦੀ ਆ।
ਕਿਉਂ ਪਾਉਂਦੀ ਆ? ਮੇਰਾ ਪੁੱਤਾ ਏਦੂ ਛੋਟਾ ਹੈ ਲਾ, ਉਹ ਗਿਆ ਦਸ ਮੁੰਡੇ ਲੈ ਕੇ,
ਅੱਛਾ ਉਹ ਵੀ ਗਿਆ ਹੈ?
ਉਹ ਵੀ ਗਿਆ, ਉਹਦਾ ਦੂਜਾ ਤੀਜਾ ਕਿਹੜਾ ਉਹਦਾ ਤਾਂ ਭੈਣੇ।
ਅੱਛਾ ਤੇ ਲੈ ਹੁਣ ਪਾਲੀ ਕਹਿੰਦੀ ਮੈਂ ਤਾਂ ਆਵਦੇ ਪੇਕੀ ਜਾਂਦੀ ਜਵਾਕਾਂ ਨੂੰ ਲੈ ਕੇ, ਕਹਿੰਦੀ ਛੁੱ
ਹਾਂ, ਕਿਉਂ ਫਿਰ ਆਪਣਾ ਆਪਾਂ ਖੇਤੀ ਕਰਦੇ ਹਾਂ, ਹੱਕ ਬਣਦਾ ਆਪਣਾ ਵੀ ਜਾਣ ਦਾ।
ਹਾਂ ਕਹਿੰਦੀ ਮੈਨੂੰ ਛੁੱਟੀਆਂ, ਕਹਿੰਦੀ ਮੈਂ ਤੇ ਪੇਕੀ ਮਿਲ ਕੇ ਆਉਣੀ ਹੈਗੀ, ਤੂੰ ਉੱਥੇ ਜਾਣਾ ਹੈਗਾ, ਮੈਂ ਤਾਂ ਆਪ ਬੈਗ ਭਰ ਕੇ ਜਾਂਦੀ ਜਵਾਕਾਂ।
ਹੂੰ,
ਤੂੰ ਉਹਨੂੰ
ਮੈਂ ਕਹੇ ਹਾਂ ਫਿਰ ਵੀ ਜੇ ਮੇਰੇ ਆਖੇ ਲੱਗੀ ਪਰਲੀ,
ਹਾਂ ਤੂੰ ਉਹਨੂੰ ਸਮਝਾ ਭੈਣੇ,
ਮੈਂ ਸਮਝਾਉਂਦੀ ਆ, ਮੇਰਾ ਪੋਤਾ ਵੀ ਗਿਆ ਫਿਰ ਭਾਈ ਤੂੰ ਐ ਨਾ ਕਲੇਸ਼ ਕਰ।
ਹੋਰ ਵੀ ਕਲੇਸ਼ ਨਾ ਕਰ, ਵਗ ਜਾਣ ਦੇ ਜੱਗੇ ਨੂੰ ਹੈਂ।
ਹਾਂ, ਸਾਰੇ ਮੁੰਡੇ ਜਾਈ ਜਾਂਦੇ ਨਾ।
ਹਾਂ ਤੇ ਮੈਂ ਵੀ ਤੈਨੂੰ ਸੱਦਣੀ ਆਉਂਦੀ ਸੀ ਐਂਬੂਲੈਂਸ, ਚੱਲ ਉਤਰੇ ਬੋਚ ਕੇ ਪੌੜੀਆਂ ਤੋਂ ਡਿੱਗਣਾ ਪਈ।
ਬੋਝ ਕੀ ਉਤਰਦੀਆਂ ਭੈਣ।
ਹੋਰ
ਕਿੱਥੇ ਬੈਠੀ ਪਾਲੀ?
ਉਹ ਬੈਠੀ ਹੈਗੀ, ਮੈਂ ਕਹਦੇ ਰਲ ਕੇ ਮੈਂ ਤੇ ਪਾਲੀ ਦੋਨੇ ਜਾਣੀਆਂ ਕਰ ਲਾਂਗੇ ਕੰਮ, ਇੱਕ ਦਿਨ ਔਖੀਆਂ ਸੌਖੀਆਂ ਚਾ ਸਾਰ ਲਾਂਗੇ। ਪਈ ਆ ਰੁੱਸੀ, ਲੈ ਭੈਣੇ ਆ ਪਈ ਐ, ਪੁੱਛ ਲੈ।
ਆ ਪਈ ਆ, ਲੈ ਦੱਸ।
ਹੋਰ ਆ ਜਾ, ਆਖੇ ਲੱਗੂਗੀ ਤਾਂ ਤੇਰੇ।
ਪਾਲੀ ਤੂੰ ਪਈ ਕਾਹਤੋਂ ਆ? ਕੋਈ ਕੰਮ ਕਰ ਲਾ,
ਚਾਚੀ।
ਕੋਈ ਕੰਮ ਕਰ, ਪਈਆਂ ਮੌਜ ਨਾਲ।
ਮੈਂ ਚਾਚੀ ਹੁਣ ਪੈਣਾ ਹੀ ਆ, ਠੰਡ ਆ, ਹੁਣ ਪੈਣਾ ਤਾਂ ਹੈਗਾ ਹੀ ਆ ਘਰੇ ਮੈਂ।
ਹੂੰ, ਜੇ ਤੂੰ ਮੈਂ ਸੁਣਿਆ ਕਲੇਸ਼ ਕਰਦੀ ਹੈ ਜੱਗੇ ਨੂੰ ਉੱਥੇ ਖਨੌਰੀ ਵਾਡਰ ਤੇ ਨਹੀਂ ਜਾਣ ਦਿੰਦੀ।
ਲੈ ਚਾਚੀ ਤੈਨੂੰ ਕਿਹਨੇ ਦੱਸਤਾ ਜਾ ਕੇ ਵੀ ਹੁਣ ਜਾਣ ਦਿੰਦੀ ਮੈਂ?
ਲੈ ਮੈਨੂੰ ਹੁਣ ਤੇਰੀ ਬੇਬੇ ਉਧਰੋਂ ਮੈਂ ਆਉਂਦੀ ਸੀ, ਤੂੰ ਸੁੱਤੇ ਆਉਂਦੀ ਸੀ।
ਬੇਬੇ ਉਦੋਂ ਬੇਬੇ ਤਾਂ ਟਿਕਿਆ ਨਹੀਂ ਜਾਂਦਾ ਘਰੇ, ਠੰਡ 'ਚ ਬੈਠਾ ਨਹੀਂ ਜਾਂਦਾ, ਘਰ ਘਰ ਜਾ ਕੇ ਦੱਸਣ ਜਾਂਦੀ ਹੈ ਪਹਿਲਾਂ ਵੀ ਸਾਡੀ ਬਹੂ ਰੋਕਦੀ ਹੈ ਜੱਗੇ ਨੂੰ ਜਾਣ ਨੂੰ।
ਰੋਕ ਰੋਕਦੀ ਆ ਫਿਰ ਐਵੇਂ ਤਾਂ ਨੀ ਕਹਿੰਦੀ।
ਨਾ ਨਾ ਬੇਬੇ ਤੇ ਟਿਕਿਆ ਨਹੀਂ ਗਿਆ ਘਰੇ, ਗਾਂਹ ਜਾ ਕੇ ਚਾਚੀ ਨੂੰ ਸਿਫਾਰਸ਼ ਪਾਉਣ ਗਈ।
ਲੈ ਲੈ
ਉਹ ਪਾਲੀ ਇਹ ਤਾਂ ਆਪ ਹੀ ਆਉਂਦੀ ਸੀਗੀ ਇਧਰੋਂ ਤੁਰੀ, ਇਹ ਤਾਂ ਇਕੱਠੀਆਂ ਹੋ ਗਈਆਂ।
ਉੱਥੇ ਇਕੱਠੀਆਂ ਹੋ ਗਈਆਂ ਸੀ ਤਾਂ ਪੌੜੀਆਂ 'ਚ।
ਇਹ ਕਹਿੰਦੀ ਸਾਡੇ ਤੁਹਾਡਾ ਜੱਗਾ ਨੀ ਆਉਂਦਾ।
ਇਕੱਠੀਆਂ ਤਾਂ ਕਿਉਂ ਹੋ ਗਈਆਂ ਬੇਬੇ? ਹੁਣ ਤੁਸੀਂ ਰਾਏ ਬਣਾ ਲਈ ਵੀ ਮੈਨੂੰ ਕਹੂਗੀ।
ਹਾਂ
ਨਹੀਂ ਪਾਲੀ, ਤੂੰ ਤਾਂ ਉਹੀ ਬਲੱਡ ਵਧਾ ਲੈਣੀ ਐ।
ਹਾਂ
ਬਲੱਡ ਕਿੰਨਾ ਫਿਰ ਬੇਬੇ? ਮੈਂ ਤਾਂ ਜਾਊਂਗੀ ਪੇਕੀ, ਧਾਰਾਂ ਫਿਰ ਚਾਚੀ ਨੂੰ ਨਾਲ ਲਾ ਕੇ ਚਵਾ ਲਈ, ਮੈਥੋਂ ਤਾਂ ਨਹੀਂ ਚਾਹੀਦੀਆਂ।
ਲੈ ਤੂੰ ਐਵੇਂ ਕਲੇਸ਼ ਮੇਰਾ।
ਨੀਰਾ ਪਾ ਲੇਗੀ ਬੇਬੇ ਤੜਕੇ ਉੱਠ ਕੇ?
ਲੈ ਪਹਿਲਾਂ ਮੈਥੋਂ ਨੀਰਾ ਬੁੜੀ ਤੋਂ ਕਿਉਂ ਪੈਂਦਾ ਸੱਠ ਸਾਲ ਦੀ ਤੋਂ, ਜਦੋਂ ਤੂੰ ਹੁਣ ਤੂੰ ਨਹੀਂ ਪਾ ਸਕਦੀ ਨੀਰਾ।
ਹਾਂ
ਫਿਰ ਬੇਬੇ ਮੈਥੋਂ ਤਾਂ ਨਹੀਂ ਪੈਂਦਾ, ਮੇਰੀ ਤਾਂ ਬਾਂਹ ਦੁਖਦੀ ਆ।
ਆ ਬਾਂਹ ਕੋਈ ਦੁਖਦੀ ਨਹੀਂ, ਉਹੀ ਕਰਦੀ ਆ ਤੂੰ ਵੀ ਜਾਵੇ ਨਾ।
ਲੈ ਚਾਚੀ, ਤੈਨੂੰ ਕੀ ਪਤਾ ਕਿਸੇ ਦੇ ਦੁੱਖ ਦਾ, ਹੁਣ ਮੈਨੂੰ ਪਤਾ ਜੇ ਮੈਨੂੰ ਦੁੱਖ ਲੱਗਿਆ, ਮੇਰੀ ਬਾਂਹ ਦੁਖਦੀ ਹੈਗੀ।
ਹੂੰ। ਤੇ ਮੇਰਾ ਪੋਤਾ ਅੱਧਾ ਇਦੂ ਤੇ ਉਹ ਦਸ ਮੁੰਡੇ ਲੈ ਨਾ, ਉਹ ਤਾਂ ਟਰੈਕਟਰ ਵੀ ਲੈ ਕੇ ਗਿਆ।
ਲੈ ਤੇ ਫਿਰ ਤੇਰਾ ਪੁੱਤ ਤਾਂ ਨਹੀਂ ਗਿਆ? ਤੇਰਾ ਪੁੱਤ ਤਾਂ ਹੀ ਗਿਆ ਚਾਚੀ।
ਹੂੰ। ਪੁੱਤ ਤਾਂ ਪੁੱਤ ਆਪ ਕੰਮ ਤੇ ਲੱਗਿਆ ਹੋਇਆ, ਜਮਾ ਨੀ ਕੋਈ ਆਏ ਉਹਨੂੰ ਆਖਿਆ ਭਾਈ ਕਿਉਂ ਜਾਂਦਾ ਨਾ ਪੁੱਤ ਉਹਦੀ।
ਲੈ ਇਹ ਬੜੀ ਗੱਲ ਆ ਚਾਚੀ,
ਹੂੰ।
ਲੈ ਭੈਣੇ ਚੱਲ, ਇਹ ਤਾਂ ਮੰਨਦੀ ਨਹੀਂ ਹੈਗੀ, ਆ ਜਾ।
ਮੈਂ ਤਾਂ ਨਹੀਂ ਜਾਣ ਦਿੰਦੀ, ਮੈਂ ਤਾਂ ਨਹੀਂ ਜਾਣ ਦਿੰਦੀ ਚਾਚੀ। ਜੇ ਚਾਹ ਪੀਣੀ ਹੈ ਤਾਂ ਦੱਸ, ਚਾਹ ਬਣਾ ਦਿੰਦੀ ਆ ਤੈਨੂੰ।
ਹੂੰ। ਚਾਹ ਕਿਹੜੀ ਲੰਘਦੀ ਹੈ ਜਦੋਂ ਕਲੇਸ਼ ਪਾ ਛੱਡਿਆ ਦੱਸ।
ਮੈਂ ਤਾਂ ਨਹੀਂ ਜਾਣ ਦਿੰਦੀ, ਮੇਰਾ ਕਲੇਸ਼ ਤਾਂ ਹੀ ਰਹੂਗਾ।
ਚੱਲ ਭੈਣੇ ਕੋਈ ਨੀ, ਆ ਜਾ।
ਲੈ
ਇਹਦਾ ਤਾਂ ਵੀ ਬਲੱਡ ਵੱਧਦਾ ਪਾਲੀ ਦਾ ਤਾਂ।
ਹਾਂ, ਹੁਣ ਨਾ ਆਇਓ ਚਾਚੀ ਮੈਨੂੰ ਜੱਗੇ ਬਾਰੇ ਕਹਿਣ। ਹਾਂ ਬੇਬੇ ਉਦੋਂ ਅੱਖ ਟਿਕਦੀ ਨਹੀਂ ਹੈਗੀ ਗੀ, ਹਰ ਤਾਂ ਤੁਰੀ
ਕਹੂੰਗੇ ਕਹਾਂਗੇ। ਹੂੰ।
ਨਹੀਂ ਪਾਲੀ, ਮੈਂ ਨਹੀਂ ਗਈ ਇਹਦੇ ਕੋਲੇ, ਇਹ ਤਾਂ ਆਪ ਹੀ ਆਉਂਦੀ ਸੀ।
ਫਿਰਦੀ। ਹਾਂ ਬੇਬੇ ਕੋਈ ਨੀ, ਤੂੰ ਜਾਇਆ, ਬਾਅਦ ਚ ਕਰੂੰ ਗੱਲ ਤੇਰੇ ਨਾਲ।
ਆਪ ਹੀ ਆਉਂਦੀ ਸੀ ਮੈਂ ਤਾਂ।
ਆ ਜਾ ਚੱਲ। ਲੈ ਭੈਣੇ ਆ ਜਾ, ਇਹ ਤਾਂ ਕਿਸੇ ਦੀ ਨਹੀਂ ਮੰਨਦੀ ਹੈਗੀ।
ਚੱਲ ਭੈਣੇ, ਇਹ ਤਾਂ ਭੈਣੇ ਬਾਹਲੀ ਭੈੜੀ ਹੈ, ਤੇਰੇ ਨਾਲ ਚੰਗਾ ਰਹਿੰਦੀ ਹੈ ਭੈਣੇ।
ਨੀ ਭੈਣੇ ਮੇਰੇ ਨਾਲ ਤਾਂ ਵਧੀਆ ਰਹਿੰਦੀ ਆ ਤੇ ਜਮਾ ਨੀ ਲੜਦੀ, ਬਲਾਈ ਚੰਗਾ ਸੁਭਾਅ ਹੈਗਾ ਤੇ ਨਾ ਹੀ ਦੋਨੇ ਜੀ ਆਪ ਚ ਲੜਦੇ ਸੀ।
ਅੱਛਾ। ਹਾਂ। ਅੱਛਾ। ਹੂੰ।
ਅੱਜ ਇਹਨੂੰ ਪਤਾ ਨੀ ਕੀ ਹੋ ਰਿਹਾ ਹੈਗਾ।
ਭੈਣੇ ਅੱਜ ਤਾਂ ਇਹ ਬਾਹਲੀ ਮੈਨੂੰ ਤਾਂ ਭੈੜੀ ਲੱਗੀ, ਮੈਂ ਤਾਂ ਆਖਿਆ ਤੇਰੇ ਨਾਲ ਲੜਦੀ ਹੋਊ ਵਾਲਾ।
ਨਾ ਇਹ ਤਾਂ ਦੋਨੇ ਜੀ ਨਾ ਬਾਹਲੇ ਹੀ ਕਿਉਂ ਖਿਚੜੀ ਰਹਿੰਦੇ ਸੀ, ਜਮੇ ਨੀ ਲੜਦੇ ਸੀਗੇ।
ਹਾਂ। ਲੈ ਇਹ ਕਿਸੇ ਦੇ ਕੋਈ ਆਂਢ ਗੁਆਂਢ ਨੇ ਨਾ ਕੁਛ ਕਰਾਤਾ ਹੋਵੇ ਭੈਣੇ।
ਤੇ ਨੀ ਭੈਣੇ ਕੱਲ ਇਹਨਾਂ ਦੇ ਬਾਗ ਗਈ ਸੀਗੀ ਮੁਖਤਿਆਰ ਹੋ ਕੇ, ਤੇ ਉਹਨਾਂ ਦੇ ਘਰੇ ਪਤਾ ਨੀ ਚਾਹ ਚੂਹ ਪੀ ਆਈ, ਪਤਾ ਨੀ ਉਹਨਾਂ ਨੇ ਕੋਈ ਟੂਣਾ ਟੱਪਾ ਕਰਿਆ ਸੀਗਾ, ਉਹ ਟੱਪਿਆ ਹੀ।
ਅੱਛਾ। ਹਾਂ ਹਾਂ। ਕੋਈ ਟੂਣਾ ਟੱਪਾ ਕਰਿਆ ਭੈਣੇ ਉਹਨਾਂ ਨੇ, ਰੋਟੀ ਖਾਂਦੇ ਤੇ ਕੋਈ ਰਾਜੀ ਨਹੀਂ।
ਹਾਂ ਰੋਟੀ ਖਾਂਦੇ ਤੇ ਕੋਈ ਰਾਜੀ ਨੀਗਾ। ਮੈਨੂੰ ਤਾਂ ਲੱਗਦੀ ਉੱਥੋਂ ਹੀ ਇਹਨੂੰ ਕੁਛ ਹੋ ਗਿਆ ਸਾਡੀ ਬਹੂ ਨੂੰ ਤਾਂ।
ਹਾਂ। ਉੱਥੇ ਵੀ ਉਹਨਾਂ ਨੇ ਤਾਂ ਕੁਛ ਕਰਾਤਾ ਭੈਣੇ।
ਕੱਲ ਦੀ ਲੱਗੀ ਆ, ਮੂੰਹ ਹੀ ਨੀ ਬੋਲਦੀ ਨਾ ਮੈਨੂੰ ਨਾ ਜੱਗੇ ਨੂੰ।
ਹਾਂ। ਉਹ ਉਹਨਾਂ ਦੇ ਪਤਾ ਲਈ ਤੂੰ ਤੁਹਾਡੇ ਘਰੇ ਆ ਟਿਕਟ ਹੈ ਇਹ।
ਹਾਂ ਐ ਪਤਾ ਲੈ ਕੇ ਆਉਂ ਭਲਾ ਮੈਂ ਹਨਾ ਵੀ ਕੋਈ ਤੁਸੀਂ ਕਿਸੇ ਕੋਲ ਗਏ ਤਾਂ ਨਹੀਂ ਜੇ ਸਿਆਣੇ ਸੂਣੇ ਕੋਲੇ, ਕਿਤੇ ਆਈ ਨਾ ਸਾਡੀ ਬਹੂ ਨੂੰ ਕੁਛ ਹੋ ਗਿਆ ਹੋਵੇ।
ਹਾਂ ਇਹ ਪਤਾ ਲੈ ਕੇ ਆਈ। ਹਾਂ ਹਾਂ ਗਏ ਤਾਂ ਨਹੀਂ।
ਮੈਂ ਦੇਖਾਂ ਤਾਂ ਸਹੀ ਵੀ ਕੀ ਗੱਲਾਂ ਕਰੀ ਜਾਂਦੀਆਂ ਨੇ, ਮੇਰੀਆਂ ਤਾਂ ਨਹੀਂ ਚੁਗਲੀਆਂ ਕਰਦੀਆਂ।
ਭੈਣੇ ਐਂ ਮੱਝ ਵੀ ਨਾ ਪਈ ਕਿਤੇ ਐਵੇਂ ਪਖੰਡ ਵੀ ਨਾ ਕਰਦੀ ਹੋਵੇ।
ਆਹੋ ਭੈਣੇ ਇਹ ਵੀ ਕੋਈ ਪਤਾ ਨੀ ਜਾਣ ਕੇ ਚਲੱਤਰ ਕਰਦੀ ਹੋਵੇ ਵੀ ਮੈਂ ਉਹਨੂੰ ਜਾਣ ਨਾ ਦੇਵਾਂ।
ਹਾਂ ਕੋਈ ਇੱਕ ਵਾਰ ਵੀ ਉਹਨੂੰ ਮੈਂ ਜਾਣ ਨਾ ਦੇਵਾਂ ਬਸ।
ਤੇ ਆਪੇ ਨੀਰਾ ਪਾਉਂਦਾ ਮੁੰਡਾ ਸਾਰਾ ਦਿਨ ਗੋਹਾ ਸਿੱਟਦਾ, ਉਹੀ ਗੋਹਾ ਸਿੱਟਦਾ ਤੜਕੇ, ਉਹੀ ਨੀਰਾ ਪਾਉਂਦਾ।
ਹਾਂ ਹਾਂ ਹਾਂ। ਚੱਲ ਚੱਲ ਆਪਾਂ ਆਂਢ ਗੁਆਂਢ ਨਾਲ ਵੀ ਨਾ ਐਵੇਂ ਬੈਰ ਪਾਓ।
ਮੈਂ ਦੇਖ ਲਈ ਮੇਰੀਆਂ ਚੁਗਲੀਆਂ ਕਰੀ ਜਾਂਦੀ।
ਆ ਪਤਾ ਵੀ ਨਹੀਂ ਆਪਦੇ ਧੀ ਪੁੱਤ ਦਾ।
ਹਾਂ ਆਹ ਇਹਦਾ ਵੀ ਪਤਾ ਨੀ ਭੈਣੇ ਕੀ ਪਤਾ ਕਦੋਂ ਜਾਓ, ਕੱਲ ਵੀ ਚੱਲਦਾ ਚੱਲਦਾ ਪੈਸਾ ਖੋਟਾ ਹੋ ਜਾਂਦਾ ਹੈ।
ਹਾਂ ਖੋਟਾ ਹੋ ਜਾਂਦਾ ਉਹੀ ਤਾਂ
ਦੇਖ
ਹਾਂ ਆ ਜਾ ਭੈਣੇ ਚੱਲਦੇ ਆਂ, ਤੂੰ ਲੰਘਿਆ।
ਗੱਲ ਹੈ। ਤੇ ਚੱਲ ਭੈਣ ਚੱਲ।
ਚਲ ਆਏਂ ਕਰਦੀ ਆ, ਮੈਂ ਵੀ ਮਗਰੇ ਨਾ ਜਾਵਾਂ ਗੇਟ 'ਚ, ਜਦੋਂ ਮਾਤਾ ਨਿਕਲੂਗੀ ਉਦੋਂ ਵਿੜਕ ਤਾਂ ਲਊ ਕੀ ਬੋਲਦੀ ਆ, ਨਾਲੇ ਚੌਕੂ ਇੱਕਦਮ ਵੇਖ ਕੇ ਮੈਨੂੰ।
ਮੈਂ ਤਾਂ ਆਖਿਆ ਟਕਾ ਜੂੰਗੀ ਤੇ ਉਹ ਤਾਂ ਸੋਈ ਟਿਕੀ ਨਹੀਂ ਭੈਣੇ।
ਮੈਂ ਵੀ ਮਗਰ ਹੀ ਜਾਂਦੀ ਆ ਹੌਲੀ ਹੌਲੀ।
ਲੈ ਭੈਣੇ, ਵਗ ਜਾ ਫਿਰ ਤੂੰ ਤਾਂ।
ਚੰਗਾ ਭਾਈ।
ਨਾ ਨਾ, ਉਹ ਨੀ ਟਿਕਦੀ ਹੈਗੀ ਭੈਣੇ, ਚੱਲ ਤੂੰ ਤਾਂ ਜਾ ਆਪਦੇ ਘਰੇ। ਹੋਰ ਮੈਂ ਤਾਂ ਆਪਦੇ ਜਾਵਾਂ ਘਰੇ। ਲੈ ਕੁੜੇ, ਤੂੰ ਇੱਥੇ ਖੜੀ ਸੀ ਬਾਲੀ?
ਅੱਛਾ, ਪਕਾ ਲਈ ਖਿਚੜੀ? ਮੈਂ ਮਗਰ ਹੀ ਆਉਂਦੀ ਸੀ ਜਿਹੜੀ ਤੇ ਖਿਚੜੀ ਪਕਾਉਂਦੀ ਜਾਂਦੀ ਸੀ ਬੇਬੇ ਉਹਦੇ ਨਾਲ।
ਤੇ ਮੈਂ ਤਾਂ ਕੁਛ ਨੀ ਆਖਿਆ ਬਾਲੀ।
ਆਖਿਆ ਕਿਉਂ ਨਹੀਂ?
ਹੈਂ।
ਤੈਨੂੰ ਕੀ ਕਹੀ ਜਾਂਦੀ ਸੀ? ਆਖੇ ਮੁੰਡਾ ਗੋਹਾ ਸਿੱਟਦਾ ਤੇ ਮੈਂ ਤੂੰ ਸਿੱਟ ਲਿਆ ਕਰ ਬੇਬੇ।
ਨਹੀਂ ਪੁੱਤ, ਤੂੰ ਹੀ ਤੈਨੂੰ ਸਮਝ ਆ ਗਈ, ਮੈਂ ਨੀ ਕੁਛ ਕਿਹਾ।
ਸਮਝ ਨਹੀਂ ਆ ਗਈ ਬੇਬੇ, ਮੈਂ ਆਪਦੇ ਕੰਨੀ ਸੁਣੀਆਂ ਸਾਰੀਆਂ, ਤੇਰੇ ਮਗਰ ਸੁਣਦੀ ਆਈ ਆ ਤੁਰ ਤਾਈ, ਮੈਂ ਉਦੋਂ ਦੀ ਉੱਠ ਖੜੀ ਤੁਹਾਡੇ ਮਗਰੀ।
ਲੈ ਬਾਲੀ, ਤਾਂ ਤੂੰ ਹੀ ਕੁਛ ਹੋ ਰਿਹਾ ਹੈਗਾ ਹੁਣ, ਉਹੀ ਤਾਂ ਉਹੀ ਭੱਜ ਭੱਜ ਪਈ ਜਾਂਦੀ ਐ।
ਮੈਨੂੰ ਤਾਂ ਕਿਉਂ ਹੋ ਰਿਹਾ ਬੇਬੇ? ਨਾ ਨਾ, ਮੈਨੂੰ ਤਾਂ ਕਿਉਂ ਹੋ ਰਿਹਾ ਨਾ, ਪਹਿਲਾਂ ਤਾਂ ਚਾਚੀ ਨਾਲ ਖਿਚੜੀ ਪਕਾ ਲਈ ਫੁੱਲ ਵੀ ਆਖੇ ਹਾਂ ਹਾਂ ਕਿ ਉਹਨੂੰ ਕਹ, ਉਹ ਵੀ ਕਹਿ ਕੇ ਗਈ ਹੈ ਤੈਨੂੰ, ਆਖੇ ਤੇਰੀ ਨੂੰਹ ਤਾਂ ਜਾਣ ਕੇ ਲੱਛਣ ਕਰਦੀ ਹੈ ਕੰਮ ਤੋਂ ਟਲਣ ਦੀ ਮਾਰੀ।
ਉਹਨੇ ਤਾਂ ਆਹ ਗੱਲ ਕਹੀ ਨੀ, ਇਹ ਤਾਂ ਤੇਰੇ ਭੱਸ ਵੀ ਜਾਂਦੀਆਂ ਉਹੀ।
ਬਸ ਕੋ ਜਾਂਦੀਆਂ, ਮੈਂ ਖੜੀ ਸੁਣੀ ਗਈ ਆ। ਚਾਚੀ ਵੀ ਸੱਦ ਕੇ ਲਿਆਂਦੀ ਪਹਿਲਾਂ, ਚਾਚੀ ਕੀ ਮੇਰੇ ਮੁੱਗ ਝੱਟ ਲੱਗੀ ਹੈ ਬੇਬੇ, ਤੂੰ ਚਾਚੀ ਨੂੰ ਲਈ ਪਹਿਲਾਂ ਸੱਦ ਕੇ।
ਲੈ ਦੇਖ ਲੈ ਪਾਲੀ, ਤੂੰ ਤਾਂ ਉਹੀ ਤਾਂ ਹੀ ਤਾਂ ਹੀ ਵਧੀ ਜਾਂਦੀ ਆ ਹੈ, ਐ ਕਾ ਵਧੀ ਜਾਂਦੀ ਆ ਤੂੰ?
ਹੁਣ ਮੈਂ ਹੁਣ ਹੁਣ ਤਾਂ ਮੈਂ ਪਿੰਡ ਜਾਊਂਗੀ ਤੇ ਨਾਲੇ ਆਪਦਾ ਗੋਹਾ ਕੂੜਾ ਤੇ ਨਾਲੇ ਧਾਰਾਂ ਨਾਲੇ ਸਿੱਟ ਕਰਿਆ ਕਰੀ ਸਾਰਾ ਕੰਮ, ਮੈਂ ਜਾ ਕੇ ਦਿਖਾਊਂ ਤੈਨੂੰ ਬੇਬੇ।
ਐ ਕਿਵੇਂ ਵਗ ਜਾਏਂਗੀ ਪਾਲੀ ਤੂੰ?
ਹਾਂ
ਦੇਖ ਲੈ, ਜਾਈ ਨਾ।
ਨਾ, ਮੈਂ ਜਾ ਕੇ ਦਿਖਾਊਂ ਬੇਬੇ ਹੁਣ ਤੈਨੂੰ।
ਨਾ ਨਾ, ਜਮਾ ਨਾ ਜਾਈ ਪੁੱਤ।
ਤੂੰ ਵੀ ਰੋਕ ਕੇ ਦਿਖਾਈ, ਮੈਂ ਤਾਂ ਜਾਊਂਗੀ,
ਨਹੀਂ ਤੂੰ ਭੈਣੇ, ਮੈਂ ਤੈਨੂੰ ਜਾਣ ਨਹੀਂ ਦਿੰਦੀ, ਜਾਈ ਨਾ ਪਾਲੀ, ਤੂੰ ਐ ਨਾ ਹਿੰਡ ਨਾ ਕਰ ਆਪਦੀ।
ਮੈਂ ਤਾਂ ਜਾਊਂਗੀ ਬੇਬੇ, ਮੈਂ ਤਾਂ ਜਾਣਾ ਹੈਗਾ। ਨਾ ਬੇਬੇ, ਮੈਨੂੰ ਛੁੱਟੀਆਂ ਚਾਰ, ਮੈਂ ਤਾਂ ਜਾਣਾ ਹੀ ਜਾਣਾ। ਅੱਛਾ, ਚੁਗਲੀਆਂ ਕਿਉਂ ਕਰਦੀ ਫਿਰ ਚਾਚੀ ਨਾਲ ਖੜੀ ਮੇਰੇ ਨਾਲ?
ਮੈਂ ਤੇਰੇ ਚੁਗਲੇ ਨਹੀਂ ਕਰਦੀ, ਤੂੰ ਜਾ ਨਾ, ਤੂੰ ਆਖੇ ਲੱਗ ਜਾ।
ਮੈਂ ਸੁਣੀਆਂ ਕਰਨੀ, ਮੈਂ ਤਾਂ ਜਾਊਂਗੀ, ਮੈਂ ਤਾਂ ਜਾਊਂਗੀ।
ਤੂੰ ਐ ਤੈਨੂੰ ਤਾਂ ਪਤਾ ਨਹੀਂ ਕੀ ਹੋਇਆ ਪਿਆ, ਤੈਨੂੰ ਪਤਾ ਨਹੀਂ ਕਿਹਨੇ ਭੜਕਾਤਾ, ਤੂੰ ਨਾ ਜਾਈ।
ਨਾ, ਮੈਂ ਤਾਂ ਜਾਊਂਗੀ।
ਨਹੀਂ ਪੁੱਤ, ਤਾਂ ਜਾਣਾ ਨਹੀਂ ਹੈਗਾ, ਨਾ ਜਾਈ ਨਾ ਤੂੰ, ਹਟ ਜਾ, ਤੂੰ ਨਾ ਜਾਈ, ਨਾ ਚੱਕ ਬੈਗ, ਮੇਰੇ ਆਖੇ ਲੱਗ ਜਾ ਪਾਲੀ, ਤੂੰ ਮੇਰੇ ਆਖੇ ਲੱਗ, ਤੂੰ ਨਾ
ਨਾ ਬੇਬੇ, ਮੈਨੂੰ ਜਾ ਵੜਨ ਦੇ।
ਕੀ ਹੋ ਗਿਆ?
ਬੇਬੇ ਪਰੇ ਹੋ ਜਾ ਕਰਾ ਤੂੰ ਬੇਬੇ, ਪਰੇ ਹੋ ਜਾ ਕਰਾ ਤੁਸੀਂ, ਜਾਣ ਦੋ ਮੈਨੂੰ
ਕੀ ਹੋ ਗਿਆ? ਕੀ ਹੋ ਕੀ ਹੋ ਗਿਆ? ਕੀ ਹੋ ਗਿਆ? ਮੇਰੀ ਦੱਸ।
ਬੇ ਚੱਲ ਬਾਬਾ,
ਬੇਬੇ, ਪਰਾਂ ਹੋ ਜਾ,
ਆ ਲੈ ਜਾ।
ਉਹ ਬੇ ਮਾਰਤੀ ਸੀ ਵੇ ਕੁੱਤੇ ਦੇ ਹੋਏ ਤਾਂ ਮਾਰਨਗੇ, ਇਹ ਨਹੀਂ ਛੱਡ ਦੇਗੇ।
ਜਾਣ ਦੋ ਮੈਨੂੰ।
ਉਹ ਤੂੰ ਕਿੱਧਰ ਜਾਣਾ?
ਮੈਂ ਉਹ ਹੋ ਜਾਂਦੀ ਆ, ਹੁਣ ਮੈਂ ਨਹੀਂ ਜਾ ਸਕਦਾ, ਮੈਂ ਦੱਬ ਜਾਊਂ ਫਿਰ।
ਵੇ ਦੋਨੇ ਜਾਓ, ਜਾਓ ਦੋਨੇ, ਉਹ ਪਸ਼ੂਆਂ ਦੇ ਮੈਂ ਰੱਸਾ ਲਾ ਦੂੰਗੀ, ਮੈਂ ਤਾਂ ਆਪੇ ਕਰ ਲੂੰਗੀ, ਜਾ ਵਗ ਜਾਓ।
ਜਾ ਦੇ ਪਤਾ ਹੋ।
ਹਾਂ, ਜਾਓ ਦੋਨੇ ਹੀ ਵਗ ਜਾਓ। ਤੇ ਦੇਖ ਲੈ, ਮੈਂ ਪਸ਼ੂ ਛੱਡ ਦੂੰ ਮਗਰੋਂ। ਇਹਨਾਂ ਨੇ ਕੀ ਸ਼ਰਮ ਲਾਹੀ ਹੈ ਦੋਨੇ ਜੀਆਂ ਨੇ, ਦੇਖ ਲੈ।
Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਫੇਰ ਮਿਲਾਂਗੇ ਨਵੀਂ ਵੀਡੀਓ ਨਾਲ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।